ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਪਹੁੰਚੇ ਜੀ ਇਸ ਵਕਤ Gwalior ਤੇ ਤੁਸੀਂ ਮੇਰੇ ਪਿੱਛੇ Gurdwara ਸਾਹਿਬ ਦੇਖ ਸਕਦੇ ਹੋ, Gurdwara ਦਾਤਾ ਬੰਦੀ ਛੋੜ ਸਾਹਿਬ। ਤੇ ਅੱਜ ਆਪਾਂ ਚੱਲਾਂਗੇ Gurdwara ਸਾਹਿਬ, ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਇਹ Gurdwara ਸ੍ਰੀ ਗੁਰੂ ਹਰਗੋਬਿੰਦ ਜੀ ਦੇ ਨਾਲ ਸੰਬੰਧਿਤ ਆ ਤੇ ਇੱਥੇ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਭਜਨ ਬੰਦਗੀ ਕੀਤੀ ਸੀ। ਤੇ ਇੱਥੇ ਨਾਲ ਹੀ ਉਹ ਕਿਲ੍ਹਾ ਜਿੱਥੇ 52 ਰਾਜੇ ਕੈਦ ਕੀਤੇ ਗਏ ਸੀ, 52 ਥੰਮ੍ਹ ਨੇ ਉਹ, ਆਪਾਂ ਤੁਹਾਨੂੰ ਉਹ ਵੀ ਅਸੀਂ ਬਲੌਗ ਦੇ ਵਿੱਚ ਦਿਖਾਵਾਂਗੇ। ਤੇ ਸਾਰਾ ਇਸ Gurdwara ਸਾਹਿਬ ਦਾ ਇਤਿਹਾਸ ਜਿਹੜਾ ਉਹ ਬਾਬਾ ਜੀ ਆਪਾਂ ਨੂੰ ਦੱਸਣਗੇ। ਆਪਾਂ ਚੱਲਦੇ ਹਾਂ Gurdwara ਸਾਹਿਬ ਦੇ ਅੰਦਰ ਤੇ ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਹਾਂਜੀ, ਇਹ ਆ Gurdwara ਦਾਤਾ ਬੰਦੀ ਛੋੜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, Qila Gwalior. ਤੇ ਆਪਾਂ ਚੱਲਦੇ ਹਾਂ ਹੁਣ Gurdwara ਸਾਹਿਬ ਦੇ ਅੰਦਰ ਤੇ ਸਾਰਾ ਤੁਹਾਨੂੰ ਇਤਿਹਾਸ Gurdwara ਸਾਹਿਬ ਦਾ ਦੱਸਾਂਗੇ। ਤੇ ਇਧਰੋਂ ਗੇਟ ਆ ਜੀ Gurdwara ਸਾਹਿਬ ਦਾ। ਇੱਥੋਂ ਆਪਾਂ Gurdwara ਸਾਹਿਬ 'ਚ ਐਂਟਰ ਹੋ ਗਏ ਜੀ। ਤੇ ਸਾਹਮਣੇ ਆਪਣੇ ਬਿਲਕੁਲ ਦਰਬਾਰ ਸਾਹਿਬ ਆ ਜੀ। ਤੇ ਆ ਇੱਧਰ ਪਾਰਕਿੰਗ ਆ ਜੀ ਸਾਰੀ। ਤੇ ਇੱਧਰ ਨਾਲ ਹੀ ਸਰਾਵਾਂ ਬਣੀਆਂ ਹੋਈਆਂ ਨੇ ਤੇ ਰਹਿਣ ਦਾ ਹੀ ਪ੍ਰਬੰਧ ਆ ਪੂਰਾ ਵਧੀਆ। ਤੇ ਆ ਸਾਰੀ ਪਾਰਕਿੰਗ ਆ। ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ, ਮੱਥਾ ਟੇਕਦੇ ਹਾਂ ਤੇ ਨਾਲ ਤੁਹਾਨੂੰ ਸਾਰਾ ਇਤਿਹਾਸ ਦੱਸਦੇ ਹਾਂ। ਤੇ ਸਾਹਮਣੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਦਰਬਾਰ ਸਾਹਿਬ ਦੇ।
ਇਹ ਬਾਬਾ ਜੀ ਨੇ ਆਪਾਂ ਨੂੰ Gurdwara ਬੰਦੀ ਛੋੜ ਸਾਹਿਬ ਦਾ ਸਾਰਾ ਇਤਿਹਾਸ ਦੱਸਣਗੇ। ਤੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਥਾਨ ਹੈ, Gurdwara ਦਾਤਾ ਬੰਦੀ ਛੋੜ ਸਾਹਿਬ। ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਕਿਸ ਵਕਤ ਆਏ, ਕਿਉਂ ਆਏ, ਸਾਰਾ ਇਤਿਹਾਸ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਜਾਣਾਂਗੇ। ਸਤਿਗੁਰ ਸੱਚੇ ਪਾਤਸ਼ਾਹ ਜਿਸ ਵਕਤ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਨੇ। ਉਸ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਸ ਸਥਾਨ ਤੇ ਜਿਹੜੇ ਢਾਡੀ ਸਿੰਘਾਂ ਨੂੰ ਰੱਖਿਆ ਔਰ ਦੁਪਹਿਰ ਬਾਅਦ ਉੱਥੇ ਢਾਡੀ ਵਾਰਾਂ ਜਿਹੜੀਆਂ ਉਹ ਗਾਈਆਂ ਜਾਣ ਲੱਗੀਆਂ ਔਰ ਯੋਧੇ ਰੱਖੇ ਨੇ, ਸੈਨਾ ਰੱਖਣੀ ਜਿਹੜੀ ਸ਼ੁਰੂ ਕਰ ਦਿੱਤੀ ਹੈ। ਇਹ ਜਿਹੜੀਆਂ ਰਿਪੋਰਟਾਂ ਸੀ ਉਸ ਵਕਤ ਦੀਆਂ ਦਿੱਲੀ ਬਾਦਸ਼ਾਹ ਦੇ ਕੋਲੇ ਆਈਆਂ ਔਰ ਉਸ ਵਕਤ ਦੀ ਹਕੂਮਤ ਨੂੰ ਇਹ ਚੰਗਾ ਨਹੀਂ ਲੱਗਿਆ ਔਰ ਬਾਦਸ਼ਾਹ ਜਹਾਂਗੀਰ ਦੇ ਕੰਨ ਵੀ ਭਰੇ ਗਏ। ਬਾਦਸ਼ਾਹ ਜਹਾਂਗੀਰ ਨੇ ਕਿੰਚ ਬੇਗ ਤੇ ਵਜ਼ੀਰ ਖਾਨ ਨੂੰ ਭੇਜਿਆ ਕਿ ਮਾਲਕ ਸੱਚੇ ਪਾਤਸ਼ਾਹ ਦਿੱਲੀ ਦੀ ਧਰਤੀ ਤੇ ਆ ਕੇ ਮੈਨੂੰ ਦਰਸ਼ਨ ਦੇਣ। ਸਤਿਗੁਰ ਸੱਚੇ ਪਾਤਸ਼ਾਹ ਦਿੱਲੀ ਦੀ ਧਰਤੀ ਤੇ ਆ ਕੇ ਬਾਦਸ਼ਾਹ ਜਹਾਂਗੀਰ ਦੇ ਨਾਲ ਬਚਨ ਬਲਾਸ ਹੁੰਦਾ, ਮਨ ਦੀ ਸੰਤੁਸ਼ਟੀ ਹੋ ਗਈ ਹੈ। ਸੰਤੁਸ਼ਟੀ ਹੋਣ ਤੋਂ ਬਾਅਦ ਇੱਕ ਦਿਨ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਜਹਾਂਗੀਰ ਬਾਦਸ਼ਾਹ ਸ਼ਿਕਾਰ ਨੂੰ ਜਾਂਦੇ ਨੇ। ਉਸ ਵਕਤ ਦਿੱਲੀ ਦੀ ਧਰਤੀ ਤੇ ਇੱਕ ਖੂੰਖਾਰ ਸ਼ੇਰ ਰਹਿੰਦਾ ਹੁੰਦਾ ਸੀ। ਜਿਸ ਵਕਤ ਉਹ ਸ਼ੇਰ ਸਾਹਮਣੇ ਨਿਕਲ ਕੇ ਆਇਆ, ਬਾਦਸ਼ਾਹ ਜਹਾਂਗੀਰ ਨੇ ਆਖਿਆ, ਮਾਲਕ ਸੱਚੇ ਪਾਤਸ਼ਾਹ, ਅੱਜ ਮੇਰੀ ਜਾਨ ਬਚਾਓ, ਐਸਾ ਨਾ ਹੋਵੇ ਕਿ ਸ਼ੇਰ ਹੱਲਾ ਕਰਕੇ ਮੇਰੀ ਜਾਨ ਦਾ ਜਿਹੜਾ ਉਹ ਅੰਤ ਕਰ ਦੇਵੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਸ ਵਕਤ ਉਹ ਸ਼ੇਰ ਦਾ ਜਿਹੜਾ ਉਧਾਰ ਕੀਤਾ ਉੱਥੇ। ਉਸ ਦਿਨ ਤੋਂ ਬਾਦਸ਼ਾਹ ਜਹਾਂਗੀਰ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੇਵਕ ਬਣ ਗਿਆ।
ਹੁਣ ਚੰਦੂ ਦੇ ਮਨ ਦੇ ਅੰਦਰ ਦੀ ਜਿਹੜੀ ਭਾਵਨਾ ਪੂਰੀ ਨਹੀਂ ਹੋ ਸਕੀ। ਚੰਦੂ ਚਾਹੁੰਦਾ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਮੈਂ ਖਤਮ ਕਰ ਦਿਆਂ, ਕਿਉਂਕਿ ਪਿਛਲੇ ਇਤਿਹਾਸ 'ਚ ਆਪਾਂ ਇਹ ਪੜ੍ਹਦੇ ਹਾਂ, ਸੁਣਦੇ ਹਾਂ ਕਿ ਉਹਦੀ ਬੇਟੀ ਦਾ ਜਿਹੜਾ ਰਿਸ਼ਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵਾਸਤੇ ਆਇਆ ਸੀ, ਉਹ ਗੁਰੂ ਕੀਆਂ ਸੰਗਤਾਂ ਨੇ ਜਿਹੜਾ ਇਨਕਾਰ ਕੀਤਾ ਸੀ, ਮਨਾ ਕਰ ਦਿੱਤਾ ਸੀ। ਇਸ ਵਾਸਤੇ ਉਹ ਚਾਹੁੰਦਾ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਸੇ ਤਰੀਕੇ ਨਾਲ ਮੈਂ ਖਤਮ ਕਰ ਦਿਆਂ। ਉਹਨੇ ਇੱਕ ਨਜੂਮੀ ਨੂੰ ਖਰੀਦਿਆ। ਨਜੂਮੀ ਨੂੰ ਖਰੀਦ ਕੇ ਕਿਹਾ ਹੈ ਕਿ ਤੂੰ ਬਾਦਸ਼ਾਹ ਜਹਾਂਗੀਰ ਨੂੰ ਵਹਿਮ ਪਾ ਦੇ ਕਿ ਤੇਰੇ ਉੱਤੇ ਜਿਹੜੀ ਸਾੜ ਸਤੀ ਆਉਣ ਵਾਲੀ ਹੈ ਤੇ ਇਹ ਸਾੜ ਸਤੀ ਤਾਂ ਟਲ ਸਕਦੀ ਕਿ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੋਈ ਉੱਚ ਕੋਟੀ ਦਾ ਸਾਧੂ ਤਪਸਵੀ ਜਿਹੜਾ ਇਬਾਦਤ ਕਰੇ। ਜਦੋਂ ਨਾ ਆਵੇਗਾ ਤੇ ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਨਾਮ ਲਿਆ ਜਾਵੇਗਾ। ਨਜੂਮੀ ਸਿੱਕਿਆਂ ਦੇ ਵਿੱਚ ਖਰੀਦਿਆ ਗਿਆ। ਨਜੂਮੀ ਨੇ ਜਾ ਕੇ ਬਾਦਸ਼ਾਹ ਜਹਾਂਗੀਰ ਨੂੰ ਵਹਿਮ ਪਾਇਆ ਕਿ ਬਾਦਸ਼ਾਹ ਜਹਾਂਗੀਰ, ਬਾਦਸ਼ਾਹ ਸਲਾਮਤ, ਤੇਰੇ ਤੇ ਸਾੜ ਸਤੀ ਆਉਣ ਵਾਲੀ ਹੈ, ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਰਾਜ ਭਾਗ ਹੈ ਤੇਰਾ ਖਤਮ ਹੋ ਜਾਵੇਗਾ। ਇੱਕਦਮ ਤਰਬਕਿਆ, ਰਾਜ ਭਾਗ ਤੋਂ ਉੱਠ ਕੇ ਕਹਿਣ ਲੱਗਾ, ਇਹਦਾ ਉਪਾਅ ਕੀ ਹੈ? ਕਹਿੰਦਾ ਹਿੰਦੁਸਤਾਨ ਦਾ ਕੋਈ ਤਪਸਵੀ ਜਿਹੜਾ ਕੋਈ ਸਾਧੂ ਹੈ, ਉਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ 40 ਦਿਨ ਇਬਾਦਤ ਕਰੇ ਤਾਂ ਤੇਰਾ ਰਾਜ ਭਾਗ ਜਿਹੜਾ ਇਹ ਬਚ ਸਕਦਾ। ਉਸੇ ਵਕਤ ਉਹਦਾ ਅਗਲਾ ਸਵਾਲ ਸੁਭਾਵਿਕ ਸੀ ਕਿ ਉਹਨੇ ਪੁੱਛਿਆ ਕੌਣ ਹੋ ਸਕਦਾ ਹੈ? ਤੇ ਅਹਿਲਕਾਰਾਂ ਮਿਲੀ ਯੋਜਨਾ ਦੇ ਅਨੁਸਾਰ ਉਹ ਅਹਿਲਕਾਰ ਜਿਹੜੇ ਬੋਲੇ ਨੇ ਕਿ ਇਸ ਵਕਤ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਛੇਵੀਂ ਜੋਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਤੋਂ ਵੱਡਾ ਤਪਸਵੀ ਸਾਧੂ ਕਿਹੜਾ ਹੋ ਸਕਦਾ ਹੈ, ਉਹਨਾਂ ਨੂੰ ਤੁਸੀਂ ਬੇਨਤੀ ਕਰੋ। ਤਾਂ ਬਾਦਸ਼ਾਹ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਬੇਨਤੀ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਮੇਰੇ ਵਾਸਤੇ 40 ਦਿਨ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਇਬਾਦਤ ਕਰੋ, ਮੇਰਾ ਰਾਜ ਭਾਗ ਬਚ ਜਾਵੇਗਾ, ਕਿਉਂਕਿ ਮੇਰੇ ਤੇ ਸਾੜ ਸਤੀ ਹੋਣ ਵਾਲੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਵਚਨ ਕੀਤਾ ਸੀ ਕਿ ਸਾੜ ਸਤੀ ਤੇਰੇ ਤੇ ਨਹੀਂ ਕਿਸੇ ਹੋਰ ਤੇ ਆਉਣ ਵਾਲੀ ਹੈ, ਪਰ ਜੇ ਤੁਸੀਂ ਇਹ ਕਿਹਾ ਹੈ ਕਿ ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚੋਂ ਕੋਈ ਖਾਲੀ ਨਹੀਂ ਜਾਂਦਾ ਤੇ ਅਸੀਂ ਜ਼ਰੂਰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ 40 ਦਿਨ ਜਾ ਕੇ ਤੇਰੇ ਵਾਸਤੇ ਜਿਹੜੀ ਇਬਾਦਤ ਕਰਾਂਗੇ। ਸਤਿਗੁਰ ਸੱਚੇ ਪਾਤਸ਼ਾਹ ਦਿੱਲੀ ਦੀ ਧਰਤੀ ਤੋਂ ਇਸ ਸਥਾਨ ਤੇ ਆਉਂਦੇ ਨੇ। ਇਸ ਸਥਾਨ ਦੇ ਉੱਤੇ 52 ਹਿੰਦੂ ਜਿਹੜੇ ਉਹ ਕੈਦੀ ਨੇ, ਰਾਜੇ ਜਿਹੜੇ ਉਹ ਕੈਦ ਕੀਤੇ ਹੋਏ ਸਨ, ਉਹਨਾਂ ਦੀ ਹਾਲਤ ਬੜੀ ਤਰਸਯੋਗ ਸੀ ਗੁਰਮੁਖੋ। ਉਹਨਾਂ ਦੇ ਹੱਥਾਂ ਦੇ ਵਿੱਚ ਜਿਹੜੇ ਹੱਥ ਕੜੀਆਂ ਸੀ, ਪੈਰਾਂ ਦੇ ਵਿੱਚ ਬੇੜੀਆਂ। ਜਦੋਂ ਸੰਗਲ ਲੋਹਾ ਕਿਸੇ ਦੇ ਵੱਜਦਾ ਤੇ ਆਪਾਂ ਵੇਖਦੇ ਹਾਂ ਕਿ ਉੱਥੇ ਜ਼ਖਮ ਹੋ ਜਾਂਦਾ, ਜਿੱਥੇ ਜ਼ਖਮ ਹੁੰਦਾ ਉੱਥੇ ਰੇਸ਼ਾ ਪਾਕ ਜਿਹੜੀ ਰੇਸ਼ਾ ਪੈ ਜਾਂਦਾ, ਉਹਨਾਂ ਦੇ ਰੇਸ਼ਾ ਪਿਆ ਹੈ, ਬਹੁਤ ਬੁਰੀ ਹਾਲਤ ਆ। ਉਹਨਾਂ ਨੂੰ ਖਾਣ ਵਾਸਤੇ ਜਿਹੜੀ ਸਲੋ ਪੁਆਇਜ਼ਨ ਦਿੱਤੀ ਜਾਂਦੀ ਹੈ, ਬਹੁਤਾ ਕੋਈ ਵਿਹਾਰ ਉਹਨਾਂ ਨਾਲ ਚੰਗਾ ਨਹੀਂ ਕੀਤਾ ਜਾਂਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਜਦੋਂ ਇਸ ਸਥਾਨ ਦੇ ਉੱਤੇ ਆਏ ਨੇ ਤੇ ਉਹਨਾਂ ਦੇ ਪਹਿਲਾਂ ਸੰਗਲ ਖੁਲਵਾਏ ਨੇ ਔਰ ਸਤਿਗੁਰ ਸੱਚੇ ਪਾਤਸ਼ਾਹ ਇਸ ਸਥਾਨ ਦੇ ਉੱਤੇ ਸਤਸੰਗ ਹੋਣ ਲੱਗਾ। ਔਰ ਇਤਿਹਾਸ ਦੇ ਅਨੁਸਾਰ 500 ਸਿੱਕਾ ਦਿੱਲੀ ਦੀ ਧਰਤੀ ਤੋਂ ਸਤਿਗੁਰ ਦੇ ਰਾਸ਼ਨ ਪਾਣੀ ਦੇ ਪ੍ਰਬੰਧ ਵਾਸਤੇ ਆਉਂਦਾ ਸੀ, ਪਰ ਗੁਰਦੇਵ ਪਾਤਸ਼ਾਹ ਨੇ ਉਹਨਾਂ ਦਾ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਇਹ ਜਿਹੜੇ ਰਾਜੇ ਇੱਥੇ ਕੈਦੀ ਸਨ ਨਿਰਦੋਸ਼, ਉਹਨਾਂ ਨੂੰ ਛਕਾਇਆ। ਸਤਿਗੁਰ ਸੱਚੇ ਪਾਤਸ਼ਾਹ ਨੇ ਉਸ ਸ਼ਾਹੀ ਖਜ਼ਾਨੇ ਚੋਂ ਜਿਹੜਾ ਸਿੱਕਾ ਆਇਆ ਉਹਦੇ ਚੋਂ 1 ਰੁਪਈਏ ਦਾ ਵੀ ਭੋਜਨ ਜਿਹੜਾ ਗੁਰਸਿੱਖਾਂ ਨੇ ਤੇ ਗੁਰੂ ਸਾਹਿਬ ਨੇ ਜਿਹੜਾ ਉਹ ਆਪ ਨਹੀਂ ਛਕਿਆ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿਹੜਾ ਕਦੇ ਸਿਧਾਂਤ ਦਿੱਤਾ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਜੇ ਉਹਦੇ ਅਰਥ ਕੀਤੇ ਨੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਇਸ ਧਰਤ ਦੇ ਉੱਤੇ ਪੰਜ ਗੁਰਸਿੱਖ ਗੁਰੂ ਸਾਹਿਬ ਦੇ ਨਾਲ ਆਏ ਨੇ। ਪੰਜਾਂ ਚੋਂ ਤਿੰਨ ਗੁਰਸਿੱਖ ਥੱਲੇ ਗਵਾਲੀਅਰ ਦੇ ਥੱਲੇ ਜਾ ਕੇ, ਉਸ ਵਕਤ ਲੁਹਾਰੇ ਦਾ, ਠਠਿਆਰੇ ਦਾ ਕੰਮ ਚੱਲਦਾ ਸੀ, ਉਹ ਲੁਹਾਰੇ ਦਾ ਕੰਮ ਕਰਦੇ ਨੇ। ਜਿਹੜੀ ਮਿਹਨਤਾਨਾ ਉੱਥੋਂ ਮਿਲਦਾ, ਉਹਦਾ ਰਾਸ਼ਨ ਪਾਣੀ ਖਰੀਦ ਕੇ ਆਣ ਕੇ ਇਸ ਸਥਾਨ ਦੇ ਉੱਤੇ ਗੁਰੂ ਕਾ ਲੰਗਰ ਜਿਹੜਾ ਤਿਆਰ ਹੁੰਦਾ, ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਦਾ ਪ੍ਰਸ਼ਾਦਾ ਆਪ ਛਕਦੇ ਨੇ। ਸਮਾਂ ਗੁਰੂ ਦੀ ਰਜ਼ਾ ਦੇ ਵਿੱਚ ਬੀਤਦਾ ਗਿਆ। ਇਸ ਸਮੇਂ ਦੇ ਵਿੱਚ ਉਹਨੇ ਇੱਕ ਚੋਲਾ ਵੀ ਭੇਜਿਆ ਸੀ ਚੰਦੂ ਨੇ, ਔਰ ਜਿਹੜਾ ਇੱਥੋਂ ਦਾ ਦਰੋਗਾ ਸੀ, ਮੇਨ ਜੇਲਰ ਆ ਜਿਹੜਾ ਇਸ ਕਿਲ੍ਹੇ ਦਾ, ਉਹਦਾ ਨਾਂ ਹਰਦਾਸ ਦਰੋਗਾ। ਉਹ ਆਪਸ ਦੇ ਵਿੱਚ ਹਰਦਾਸ ਦਰੋਗਾ ਤੇ ਚੰਦੂ ਕੁੜਮ ਦਾ ਰਿਸ਼ਤਾ ਹੈ। ਹਰਦਾਸ ਦੀ ਬੇਟੀ ਕਰਤਾਰੀ ਚੰਦੂ ਦੇ ਬੇਟੇ ਨੂੰ ਵਿਆਹੀ ਹੈ ਤੇ ਉਹਨੇ ਚਿੱਠੀ 'ਚ ਲਿਖਿਆ ਸੀ ਕਿ ਇਹ ਚੋਲਾ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪਹਿਨਾ ਦਿਓ, ਜਦੋਂ ਪਹਿਨਣਗੇ ਤੇ ਮਾਲਕ ਸੱਚੇ ਪਾਤਸ਼ਾਹ ਦੇ ਮੁਸਾਮਾਂ ਰਾਹੀਂ ਜ਼ਹਿਰ ਅੰਦਰ ਚਲੀ ਜਾਏਗੀ, ਸਤਿਗੁਰੂ ਜਿਹੜੇ ਉਹ ਸੰਸਾਰ 'ਚ ਨਹੀਂ ਰਹਿਣਗੇ। ਪਰ ਉਹਨੇ ਚਿੱਠੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਰੱਖੀ, ਮਾਲਕ ਗੁਰਦੇਵ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਕੋਲ ਘਿਨਾਉਣਾ ਪਾਪ ਕਰਾਉਣਾ ਚਾਹੁੰਦਾ। ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ, ਤੇਰੀ ਸੇਵਾ ਪ੍ਰਵਾਨ ਹੋਈ, ਤੁਸੀਂ ਸੇਵਾ ਕਰਿਆ ਕਰੋ। ਸਤਿਗੁਰ ਸੱਚੇ ਪਾਤਸ਼ਾਹ ਨੇ ਚੋਲਾ ਤੇ ਚਿੱਠੀ ਰੱਖ ਲਈ ਹੈ। ਸਮਾਂ ਗੁਰੂ ਦੀ ਰਜ਼ਾ ਦੇ ਵਿੱਚ ਚੱਲਿਆ। ਉਧਰ ਬਾਦਸ਼ਾਹ ਜਹਾਂਗੀਰ ਜਿਹੜਾ ਉਹ ਬਿਮਾਰ ਹੋ ਗਿਆ। ਉਹਦੀ ਬੇਗਮ ਜਿਹੜੀ ਨੂਰ ਜਹਾਂ, ਉਹਨੂੰ ਸਾਈਂ ਮੀਆਂ ਮੀਰ ਦੇ ਕੋਲੇ ਲੈ ਕੇ ਗਈ ਤੇ ਕਹਿਣ ਲੱਗੀ, ਮੇਰੇ ਪਤੀ ਦੇ ਵਾਸਤੇ ਅੱਲਾ ਦੇ ਅੱਗੇ ਦੁਆ ਕਰੋ ਕਿ ਬਹੁਤ ਬਿਮਾਰੀ ਦੀ ਹਾਲਤ ਦੇ ਵਿੱਚ ਨੇ। ਉਸ ਵੇਲੇ ਸਾਈਂ ਮੀਆਂ ਮੀਰ ਜੀ ਨੇ ਬਚਨ ਕੀਤਾ ਸੀ ਕਿ ਜਿਸ ਵਕਤ ਅਸੀਂ ਇਬਾਦਤ ਕਰਦੇ ਹਾਂ, ਅੱਲਾ ਦੀ ਦਰਗਾਹ ਦੇ ਵਿੱਚ ਇਬਾਦਤ ਕਰਦੇ ਹਾਂ, ਤੇ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਹੁੰਦੇ ਛੇਵੇਂ ਪਾਤਸ਼ਾਹ ਦੇ, ਜਿਹੜੇ ਤੇਰੇ ਪਤੀ ਨੇ 40 ਦਿਨ ਦਾ ਵਾਅਦਾ ਕਰਕੇ ਉਸ ਕਿਲ੍ਹੇ ਦੇ ਵਿੱਚ ਭੇਜਿਆ ਸੀ। ਅੱਜ ਜਿਹੜਾ ਸਮਾਂ 2 ਸਾਲ ਤੋਂ ਉੱਪਰ ਦਾ ਹੋ ਗਿਆ। ਇੱਕਦਮ ਤਰਬਕਿਆ ਨੇ ਉਸ ਵਕਤ ਚਿੱਠੀ ਲਿਖੀ ਸਤਿਗੁਰ ਸੱਚੇ ਪਾਤਸ਼ਾਹ ਨੂੰ, ਮਾਲਕ ਗੁਰਦੇਵ, ਮੇਰੇ ਕੋਲ ਬੜੀ ਵੱਡੀ ਭੁੱਲ ਹੋ ਗਈ, 40 ਦਿਨ ਵਾਸਤੇ ਭੇਜਿਆ ਸੀ, 2 ਸਾਲ ਤੋਂ ਉੱਪਰ ਦਾ ਸਮਾਂ ਜਿਹੜਾ ਲੰਘ ਗਿਆ, ਆ ਕੇ ਮੈਨੂੰ ਦਰਸ਼ਨ ਦਿਦਾਰੇ ਦਿਓ। ਚਿੱਠੀ ਇਸ ਸਥਾਨ ਤੇ ਆਉਂਦੀ ਹੈ। ਜਦੋਂ ਚਿੱਠੀ ਪੜ੍ਹੀ ਗਈ ਤੇ ਰਾਜੇ ਜਿਹੜੇ ਨੇ ਉਹ ਇੱਕਦਮ ਨੀਵੀਂ ਪਾ ਕੇ ਬੈਠ ਗਏ ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਬੇਨਤੀ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਚੱਲੇ ਹੋ, ਸਾਡੀ ਹਾਲਤ ਫਿਰ ਉਦਾਂ ਦੀ ਹੋ ਜਾਵੇਗੀ, ਮਾਲਕਾ ਸਾਡੇ ਤੇ ਕਿਰਪਾ ਕਰ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਲਿਖ ਕੇ ਭੇਜ ਦਿੱਤਾ, ਜਿੰਨਾ ਚਿਰ 52 ਨਿਰਦੋਸ਼ ਜਾਨਾਂ ਇੱਥੋਂ ਰਿਹਾਅ ਨਹੀਂ ਹੁੰਦੀਆਂ, ਅਸੀਂ ਇੱਥੋਂ ਬਾਹਰ ਨਹੀਂ ਜਾਵਾਂਗੇ। ਚਿੱਠੀ ਦਿੱਲੀ ਦੀ ਧਰਤੀ ਤੇ ਗਈ, ਅਹਿਲਕਾਰ ਬੁਲਾਏ ਗਏ, ਸਲਾਹ ਕੀਤੀ ਗਈ ਹੈ। ਉਹਨਾਂ ਨੇ ਮਸ਼ਵਰਾ ਦਿੱਤਾ ਕਿ ਰਾਜਪੂਤ ਰਾਜੇ ਨੇ, ਕਿਸੇ ਦਾ ਪੱਲਾ ਨਹੀਂ ਫੜਦੇ। ਰਾਜਨ ਤੂੰ ਏਦਾਂ ਕਰ ਕਿ ਚਿੱਠੀ ਦੇ ਵਿੱਚ ਲਿਖ ਦੇ, ਜਿਹੜੇ ਤੇਰੇ ਪੱਲਾ ਫੜ ਕੇ ਬਾਹਰ ਨਿਕਲ ਜਾਣ ਉਹ ਨਿਕਲ ਜਾਣ, ਬਾਕੀਆਂ ਨੂੰ ਇੱਥੇ ਰਹਿਣ ਦਿੱਤਾ ਜਾਵੇਗਾ। ਚਿੱਠੀ ਫਿਰ ਦੁਬਾਰਾ ਇੱਥੇ ਆਈ ਹੈ, ਉਹ ਚਿੱਠੀ ਪੜ੍ਹੀ ਗਈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ 52 ਕਲੀਆਂ ਵਾਲਾ ਚੋਲਾ ਬਣਵਾਇਆ। ਇੱਕ ਇੱਕ ਕਲੀ ਨੂੰ ਫੜ ਕੇ, ਦਾਮਨ ਫੜ ਕੇ ਸਤਿਗੁਰ ਸੱਚੇ ਪਾਤਸ਼ਾਹ ਦਾ, ਇੱਥੋਂ ਗੁਰਮੁਖੋ ਥੋੜ੍ਹੀ ਦੂਰੀ ਤੇ ਇੱਕ ਗੇਟ ਆ, ਆਲਮਗੀਰ ਗੇਟ, ਉਸ ਦਰਵਾਜ਼ੇ ਰਾਹੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੇ ਬਾਹਰ ਜਾਂਦੇ ਨੇ। ਜਿਸ ਵਕਤ ਉਹ ਦਰਵਾਜ਼ੇ ਤੋਂ ਬਾਹਰ ਗਏ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਪਹਿਲੀ ਵਾਰ ਇਸ ਕਿਲ੍ਹੇ ਦੇ ਅੰਦਰ ਹਿੰਦੁਸਤਾਨ ਦੀ ਧਰਤੀ ਤੇ ਹੋਇਆ ਕਿ ਕੋਈ ਬਾਹਰ ਜਿਹੜਾ ਉਹ ਇਸ ਕਿਲੇ ਦੇ ਵਿੱਚ ਆ ਕੇ ਜਿਹੜਾ ਜਿੰਦਾ ਕੋਈ ਬਾਹਰ ਜਾ ਰਿਹਾ। ਉਸ ਵਕਤ ਹਰਦਾਸ ਦਰੋਗਾ, ਇਹਦੇ ਮਨ ਨੂੰ ਬੜੀ ਖੁਸ਼ੀ ਹੋਈ। ਉਹਨੇ ਗੁਰਮੁਖੋ, ਕਿਉਂਕਿ ਇਸ ਸਥਾਨ ਦਾ ਨਾਂ ਹੈ ਦਾਤਾ ਬੰਦੀ ਛੋੜ, ਇਹ ਨਾਂ ਕਿਉਂ ਪਿਆ ਸੀ, ਇਸ ਦਰਵਾਜ਼ੇ ਤੇ ਰੁਕ ਕੇ ਆਪਾਂ ਥੋੜਾ ਜਿਹਾ ਸਮਝ ਲਈਏ। ਪਰ ਸਭ ਤੋਂ ਪਹਿਲੀ ਵਾਰ ਹਰਦਾਸ ਦਰੋਗੇ ਨੇ ਖੁਸ਼ੀ ਦੇ ਵਿੱਚ ਆਖਿਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਆ ਰਹੇ, ਨਾਲ 52 ਜਾਨਾਂ ਜਿਹੜੀਆਂ ਉਹ ਵੀ ਸਤਿਗੁਰੂ ਜੀ ਬਾਹਰ ਲਿਆ ਰਹੇ ਨੇ। ਉਹਨੇ ਉਸ ਵਕਤ ਆਖਿਆ ਸੀ, Bandi chhod ਸਤਿਗੁਰੂ Bandi chhod, ਤੇ ਪਿੱਛੇ ਰਿਪੀਟ ਦੇ ਵਿੱਚ ਜਿਹੜੇ 52 ਰਾਜੇ ਸਨ ਉਹਨਾਂ ਨੇ ਖੁਸ਼ੀ ਦੇ ਵਿੱਚ ਜਿਹੜੇ ਜੈਕਾਰੇ ਲਾਏ ਸੀ, ਜੈ ਦਾਤਾ ਬੰਦੀ ਛੋੜ, ਜੈ ਦਾਤਾ ਬੰਦੀ ਛੋੜ। ਉਸੇ ਦਿਨ ਤੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਪਾਂ Bandi chhod ਸਤਿਗੁਰੂ ਕਹਿੰਦੇ ਆ। ਔਰ ਇਸ ਪਾਵਨ ਸਥਾਨ ਦਾ ਜਿਹੜਾ ਨਾਮ ਹੈ ਉਹ ਵੀ Gurdwara ਦਾਤਾ ਬੰਦੀ ਛੋੜ ਹੈ। ਸਤਿਗੁਰ ਸੱਚੇ ਪਾਤਸ਼ਾਹ ਇੱਕ ਰਾਤ ਥੱਲੇ ਉਦਾਸੀ ਸਾਧੂਆਂ ਦਾ ਡੇਰਾ ਉੱਥੇ ਰੁਕੇ ਨੇ। ਉਸ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਦਿੱਲੀ, ਦਿੱਲੀ ਜਾ ਕੇ ਇਹਨਾਂ ਨੂੰ ਰਾਜ ਭਾਗ ਵੀ ਜਿਹੜਾ ਵਾਪਸ ਦਵਾਇਆ। ਔਰ ਸਤਿਗੁਰ ਸੱਚੇ ਪਾਤਸ਼ਾਹ ਉੱਥੇ ਮਾਲਾ ਦੇ ਨਾਲ ਇਬਾਦਤ ਕਰ ਰਹੇ ਸੀ। ਉਸ ਵਕਤ ਬਾਦਸ਼ਾਹ ਜਹਾਂਗੀਰ ਨੇ ਆਖਿਆ, ਇੱਕ ਮਣਕਾ ਦੇ ਦਿਓ ਮੈਨੂੰ, ਮੈਂ ਤੁਹਾਡੀ ਯਾਦ ਰੱਖਾਂਗਾ, ਤੁਹਾਡੀ ਯਾਦ ਆਇਆ ਕਰੇਗੀ, ਮੇਰੂ ਮਣਕਾ ਬਣਾਵਾਂਗਾ। ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ, ਇਹਦੇ ਨਾਲ ਦੀਆਂ ਦੋ ਮਾਲਾ ਸੀ, ਇੱਕ ਮਾਲਾ ਜਿਹੜੀ ਆ ਤੁਹਾਡੇ ਉਸ ਵਕਤ ਸਾਡੇ ਪਿਤਾ ਜੀ ਕੋਲੇ ਸੀ, ਇੱਕ ਸਾਡੇ ਕੋਲੇ ਆ। ਜਿਹੜੀ ਪਿਤਾ ਜੀ ਦੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੋਲੇ ਮਾਲਾ ਸੀ, ਉਹ ਚੰਦੂ ਨੇ ਉਸ ਵਕਤ ਲੁਕਾ ਲਈ ਸੀ ਜੋ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਸੀ, ਇਹਦੇ ਘਰ ਦੇ ਵਿੱਚ ਹੈ। ਚੰਦੂ ਕਹਿਣ ਲੱਗਾ, ਸਿੱਖਾਂ ਦੇ ਗੁਰੂ ਝੂਠ ਬੋਲਦੇ ਨੇ, ਮੇਰੇ ਕੋਲੇ ਮਾਲਾ ਨਹੀਂ ਹੈ। ਚੰਦੂ ਦੇ ਘਰ ਦੀ ਤਲਾਸ਼ੀ ਲਈ ਗਈ, ਮਾਲਾ ਨਿਕਲੀ ਹੈ। ਉਸ ਵਕਤ ਇਹ ਦੋਸ਼ੀ ਸਾਬਤ ਹੋਇਆ ਸੀ। ਫਿਰ ਇਹਦੇ ਨੱਕ ਦੇ ਵਿੱਚ ਨਕੇਲ ਪਾ ਕੇ ਬਾਅਦ ਦੇ ਵਿੱਚ ਇਹਨੂੰ ਹਰ ਜਿਹੜਾ ਗੁਰਸਿੱਖ ਮਿਲਦਾ ਇਹਦੇ ਸਿਰ ਦੇ ਵਿੱਚ ਛਿੱਤਰ ਵੱਜਦੇ ਨੇ, ਇਹਨੂੰ ਲਾਹੌਰ ਜਾ ਕੇ ਜਿਹੜਾ ਉਹ ਮਾਰਿਆ ਜਾਂਦਾ, ਉਹ ਵੱਖਰਾ ਵਿਸ਼ਾ। ਸਤਿਗੁਰ ਸੱਚੇ ਪਾਤਸ਼ਾਹ ਇਸ ਦਿੱਲੀ ਦੀ ਧਰਤੀ ਤੋਂ ਫਿਰ ਗੁਰਸਿੱਖਾਂ ਨੂੰ ਨਾਲ ਲੈ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਉਸ ਦਿਨ ਤੋਂ ਸਤਿਗੁਰ ਸੱਚੇ ਪਾਤਸ਼ਾਹ ਆਪਾਂ ਜਿਹੜੀ ਦੀਵਾਲੀ ਮਨਾਉਂਦੇ ਆ, ਕਿਉਂਕਿ ਉਹ ਕੱਤੇ ਦੇ ਮਹੀਨੇ ਦੇ ਵਿੱਚ ਹੈ ਗੁਰਸਿੱਖੋ। ਇਸ ਸਥਾਨ ਤੋਂ ਜਿਹੜੀ ਅੱਸੂ ਦੇ ਮਹੀਨੇ ਦੀ ਮੱਸਿਆ ਆਉਂਦੀ ਹੈ, ਉਸ ਦਿਨ ਮਾਲਕ ਸੱਚੇ ਪਾਤਸ਼ਾਹ ਇਸ ਸਥਾਨ ਤੋਂ ਚੱਲਦੇ ਨੇ ਔਰ ਕੱਤੇ ਦੀ ਮੱਸਿਆ ਜਿਸ ਦਿਨ ਆਉਂਦੀ ਹੈ ਉਸ ਦਿਨ ਮਾਲਕ ਸੱਚੇ ਪਾਤਸ਼ਾਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਉਸੇ ਖੁਸ਼ੀ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਗਈ। ਉਸੇ ਖੁਸ਼ੀ ਦੇ ਵਿੱਚ ਰੱਬੀ ਬਾਣੀ ਦਾ ਉੱਥੇ ਕੀਰਤਨ ਹੋਇਆ ਬਾਬਾ ਬੁੱਢਾ ਸਾਹਿਬ ਦੀ ਅਗਵਾਈ ਦੇ ਵਿੱਚ, ਤੇ ਉਸੇ ਦਿਨ ਤੋਂ ਆਪਾਂ ਜਿਹੜਾ ਉਹ Bandi chhod ਦਿਹਾੜਾ ਮਨਾਉਣ ਲੱਗੇ ਹਾਂ ਔਰ ਦੀਵਾਲੀ ਦੀ ਜਿਹੜੀ ਆਰੰਭਤਾ। ਔਰ ਪਹਿਲਾਂ ਵੀ ਇਤਿਹਾਸ ਦੇ ਅੰਦਰ ਜ਼ਿਕਰ ਆਉਂਦਾ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਮੇਂ ਹੁਕਮਨਾਮਿਆਂ 'ਚ ਜ਼ਿਕਰ ਆਉਂਦਾ ਕਿ ਦੀਵਾਲੀ ਤੇ ਗੁਰਸਿੱਖਾਂ ਨੇ ਜਿਹੜੇ ਉਹ ਪਾਵਨ ਸਥਾਨਾਂ ਤੇ ਇਕੱਠੇ ਹੋਣਾ, ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਜਾਂਦੇ ਨੇ ਉਸ ਦਿਨ ਤੋਂ ਆਪਾਂ ਜਿਹੜੀ ਉਹ ਦੀਵਾਲੀ ਦੀ ਆਰੰਭਤਾ ਹੋਈ ਹੈ ਔਰ ਗੁਰਸਿੱਖ ਬੜੇ ਚਾਅ ਪਿਆਰ ਅਦਬ ਦੇ ਨਾਲ ਜਿਹੜੀ ਉਹ ਦੀਵਾਲੀ ਮਨਾਉਂਦੇ ਨੇ। ਇਸ ਅਸਥਾਨ ਦੀ ਜਿਹੜੀ ਆਰੰਭਤਾ ਹੈ ਗੁਰਸਿੱਖੋ 1968 ਦੇ ਵਿੱਚ ਹੋਈ। 1968 ਤੱਕ ਜਿਹੜਾ ਇੱਥੇ ਇੱਕ ਕੇਵਲ ਥੜਾ ਦੱਸਿਆ ਜਾਂਦਾ ਜਿਹਦੇ ਤੇ ਲਿਖਿਆ ਸੀ ਪੀਰ ਦਾਤਾ ਬੰਦੀ ਛੋੜ। 1968 ਦੇ ਵਿੱਚ ਗੁਰਸਿੱਖ ਸੰਗਤ ਇੱਥੋਂ ਖਡੂਰ ਸਾਹਿਬ ਦੀ ਧਰਤੀ ਤੇ ਗਈ। ਉਹਨਾਂ ਜਾ ਕੇ ਬਾਬਾ ਉੱਤਮ ਸਿੰਘ ਜੀ ਨੂੰ ਬਚਨ ਕੀਤਾ, ਬੇਨਤੀ ਕੀਤੀ ਔਰ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਆ ਕੇ ਸੰਪਰਦਾਇ ਕਾਰ ਸੇਵਾ ਖਡੂਰ ਸਾਹਿਬ ਉਹਨਾਂ ਨੇ ਸੇਵਾ ਇੱਥੇ 1968 ਦੇ ਵਿੱਚ ਆਰੰਭ ਕੀਤੀ ਔਰ ਬੜੀਆਂ ਮੁਸ਼ਕਲਾਂ ਆਈਆਂ। ਗੁਰਸਿੱਖਾਂ ਨੇ, ਇੱਥੋਂ ਦੇ ਪੁਰਾਤਨ ਬਜ਼ੁਰਗ ਦੱਸਦੇ ਨੇ ਕਿ ਇੱਕ ਇੱਟ ਝੋਲੇ 'ਚ ਪਾ ਕੇ ਚੋਰੀ ਲਿਆ ਕੇ ਇੱਥੇ ਆਣ ਕੇ ਇੱਕ ਦੋ ਕਮਰੇ ਦੀ ਜਿਹੜੀ ਉਹ ਸੇਵਾ ਕੀਤੀ। ਉਹਦੇ ਤੋਂ ਬਾਅਦ ਸੇਵਾਵਾਂ ਚੱਲਦੀਆਂ ਰਹੀਆਂ ਨੇ। ਸਰਕਾਰਾਂ ਨੇ, ਹਕੂਮਤਾਂ ਦੇ ਸਮੇਂ-ਸਮੇਂ ਦੇ ਉੱਤੇ ਇੱਥੇ ਜਿਹੜੀਆਂ ਉਹ ਅੜਿੱਕਾ ਜਿਹੜੀਆਂ ਲਾਉਂਦੀਆਂ ਰਹੀਆਂ। ਕਦੇ ਸਰਾਂ ਦੇ ਉੱਤੇ ਪਾਬੰਦੀ ਲਗਾ ਦਿੱਤੀ, ਕਦੇ Gurdwara ਸਾਹਿਬ ਤੇ ਪਾਬੰਦੀ ਲਗਾ ਦਿੱਤੀ ਔਰ ਗੁਰਸਿੱਖਾਂ ਨੇ ਬੜੇ ਤਕੜੇ ਹੋ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਜਿਹੜਾ ਇਹ ਸਥਾਨ ਬਣਾਇਆ। ਔਰ ਅੱਜ ਵੀ ਗੁਰੂ ਕੀ ਸੰਗਤ ਆਉਂਦੀ ਹੈ, 24 ਘੰਟੇ ਇੱਥੇ ਲੰਗਰ ਦਾ ਪ੍ਰਬੰਧ ਹੈ, 24 ਘੰਟੇ ਇੱਥੇ ਰਿਹਾਇਸ਼ ਦਾ ਪ੍ਰਬੰਧ ਹੈ। ਇਸ ਵਕਤ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਜੋ ਇਸ ਸੰਪਰਦਾ ਦੇ ਮੁਖੀ ਨੇ ਔਰ ਗੁਰਮੁਖ ਪਿਆਰੇ ਸਾਰੇ ਰਲ ਮਿਲ ਕੇ ਗੁਰੂ ਕੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਸਥਾਨ ਦੀ ਜਿਹੜੀ ਉਹ ਪਾਵਨ ਸੇਵਾ ਜਿਹੜੀ ਉਹ ਚੱਲ ਰਹੀ ਹੈ। ਇਹ ਇੱਥੋਂ ਦਾ ਜਿਹੜਾ ਉਹ ਪਾਵਨ ਇਤਿਹਾਸ ਸੀ। ਸਭ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।